ਪਾਰਟੀ ਦਾ ਤੁਸੀਂ ਸਾਡੇ ਮਾਜੋਬ ਚੀਮਸਾ ਜੀ ਆਏ ਨੇ ਔਰ ਆਪਾਂ ਗੱਲ ਕਰਾਂਗੇ ਸਾਡੇ ਕੀ ਕਾਂਗਰਸ ਪਾਰਟੀ ਦੇ ਜਿਹੜਾ ਰਾਜਾ ਬਣੇਗਾ ਉਹਨਾਂ ਨੇ ਸਾਡੇ ਬਹੁਤ ਜਿਹੜਾ ਸਾਡੇ ਗ੍ਰਹਿ ਮੰਤਰੀ ਸਾਹਿਬ ਬੂਟਾ ਸਿੰਘ ਉਹਨਾਂ ਨੇ ਟਿੱਪਣੀ ਕਿਉਂ ਕੀਤੀ ਆ ਦੇਖੋ ਸਰਦਾਰ ਬੂਟਾ ਸਿੰਘ ਜਿਹੜੇ ਕਿ ਆਜ਼ਾਦੀ ਤੋਂ ਪਹਿਲਾਂ ਪੈਦਾ ਹੋਏ ਔਰ ਜਦੋਂ ਸਾਧਨਾ ਦੀ ਘਾਟ ਸੀ ਜਦੋਂ ਸਿੱਖਿਆ ਦੀ ਘਾਟ ਸੀ ਜਦੋਂ ਪੜਾਈ ਦੇ ਸਾਧਨ ਨਹੀਂ ਸੀ ਉਸ ਸਮੇ ਉਹ ਵਿਦਿਆ ਪ੍ਰਾਪਤ ਕੀਤੀ ਉਸ ਸਮੇਂ ਉਹਨਾਂ ਨੇ ਗ੍ਰੈਜੂਏਸ਼ਨ ਪ੍ਰਾਪਤ ਕੀਤੀ ਉਸ ਗ੍ਰੈਜੂਏਸ਼ਨ ਪ੍ਰਾਪਤ ਕੀਤੀ ਔਰ ਡਾਕਟੋਰੇਟ ਦੀ ਡਿਗਰੀ ਯਾਨੀ ਕਿ ਪੀ ਐਸ ਟੀ ਪ੍ਰਾਪਤ ਕੀਤੀ ਔਰ ਦੇਸ਼ ਦੇ ਹੋਮ ਮਿਨਿਸਟਰ ਬਣੇ 8 ਵਾਰ ਦੇਸ਼ ਦੀ ਪਾਰਲੀਮੈਂਟ ਦੇ ਮੈਂਬਰ ਜੇਤੂ ਰਹੇ ਆਜ਼ਾਦ ਮੈਂਬਰ ਜੇਤੂ ਰਹੇ ਉਹ ਵੀ ਪੰਜਾਬ ਚ ਨਹੀਂ Rajasthan ਚ ਜਾ ਕੇ ਵੀ ਜੇਤੂ ਰਹੇ ਸੋ ਉਸ ਲੀਡਰ ਦੇ ਖਿਲਾਫ ਉਸ ਵਿਅਕਤੀ ਦੇ ਖਿਲਾਫ ਉਸ ਦੀ ਕਾਸਟ ਨੂੰ ਲੈ ਕੇ ਉਸ ਦੇ ਧਰਮ ਨੂੰ ਲੈ ਕੇ ਉਸ ਦੇ ਰੰਗ ਨੂੰ ਲੈ ਕੇ ਨਸਲੀ ਟਿੱਪਣੀਆਂ ਕਰਨੀਆਂ ਮੈਸਮੇ ਦਾ ਕਾਂਗਰਸ ਪਾਰਟੀ ਦੇ ਦਿਮਾਗੀ ਜਿਹੜਾ ਪ੍ਰਗਟਾਵਾ ਕਰਦਾ ਉਹਦੀ ਮਾਨਸਿਕਤਾ ਦਾ ਪ੍ਰਗਟਾਵਾ ਕਰ ਕਿ ਕਿਸ ਤਰ੍ਹਾਂ ਰਾਜਾ ਬਣ ਜਿਹੜਾ ਉਹ ਦਿਮਾਗੀ ਤਵਾਦੇ ਨੂੰ ਖੋ ਬੈਠਿਆ ਔਰ ਲਗਾਤਾਰ ਗਲਤ ਗ੍ਰੋਥੀ ਬਿਆਨ ਦੇ ਰਿਹਾ ਪੰਜਾਬ ਦੀ ਜਿਹੜੀ ਸੱਡੀ ਇਕਤਾ ਤੇ ਖੰਡਤਾ ਉਹਨੂੰ ਤੋੜਨ ਦਾ ਯਤਨ ਕਰ ਰਿਹਾਗਾ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ ਇੱਥੇ ਕਿਤੇ ਨਫਰਤ ਦੇ ਵਿੱਚ ਪੈਦਾ ਨਹੀਂ ਹੋਏ ਕਿ ਨਫਰਤ ਦੇ ਵਿੱਚ ਪੈਦਾ ਕਰਨ ਦੀ ਗੱਲ ਜਿਹੜੀ ਆ ਰਾਜਾ ਬਣ ਕਰ ਰਿਹਾ ਉਹਨੂੰ ਪੰਜਾਬ ਦੇ ਲੋਕ ਤਰਨਤਾਰ ਦੇ ਲੋਕ ਮੂੰਹ ਤੋੜ ਜਵਾਬ ਦੇਣ ਸਰ ਜੀ ਜਾਤੀ ਦੇ ਨੇ ਮਨ ਨਹੀਂ ਚੋਣ ਜਾਂਦਾ ਜਾਤੀ ਦਾ ਜਿਹੜਾ ਕਰ ਰਿਹਾ ਜਾਤੀ ਨੇ ਤਾਂ ਮਨ ਨਹੀਂ ਚੋਣ ਜਾਂਦੀ ਇਹ ਰਾਜਾ ਸ਼ਾਹੀ ਜਿਹੜੀ ਸੋਚ ਹੈ ਨਾ ਦੀ ਰਜਵਾੜਾ ਸ਼ਾਹੀ ਸੋਚ ਆ ਬਾਬਾ ਸਾਹਿਬ ਭੀਮਰਾਓ ਬੇੜਕਰ ਜੀ ਨੇ ਬਿਲਕੁਲ ਸਪੱਸ਼ਟ ਕਿਹਾਗਾ ਸੰਵਿਧਾਨ ਦੇ ਅੰਦਰ ਲਿਖਿਆਗਾ ਕਿ ਕਿਸੇ ਵੀ ਵਿਅਕਤੀ ਦੇ ਨਾਲ ਰੰਗ ਦੇ ਆਧਾਰ ਤੇ ਜਾਤੀ ਦੇ ਆਧਾਰ ਤੇ ਕਿਸੇ ਹੋਰ ਦੀ ਉਹਦੇ ਕਰਕੇ ਡਿਸਪੈਕਟੀ ਦੇ ਸਾਹਮਣੇ ਵਿਤਕਰਾ ਨਹੀਂ ਕੀਤਾ ਜਾਊਗਾ ਪਰ ਲੇਕਿਨ ਜੇ ਅੱਜ 21ਵੀਂ ਸਦੀ ਦੇ ਅੰਦਰ ਵੀ ਕਾਂਗਰਸ ਪਾਰਟੀ ਦੇ ਇਹ ਨੇਤਾ ਨੇ ਤਾਂ ਇਥੋਂ ਪਤਾ ਲੱਗਦਾ ਕਿ ਕਾਂਗਰਸ ਪਾਰਟੀ ਦੀ ਸੋਚ ਕੀ ਆ ਸਰ ਜੀ ਅੱਜ ਇਥੇ ਕਰਕੇ ਤੁਸੀਂ ਕੋਈ ਰੋਸ ਪ੍ਰਦਰਸ਼ਨ ਕੀਤਾ ਨਹੀਂ ਲਗਾ ਕੇ ਕੀ ਇਤ ਮੈਸੇਜ ਹੀ ਕੀ ਦੇਣਾ ਆਪਰੇ ਟੈਸਟ ਕੀਤਾਗਾ ਅੱਜ ਪੰਜਾਬ ਦੇ ਲੋਕਾਂ ਨੂੰ ਦੱਸਿਆ ਕਿ ਕਾਂਗਰਸ ਪਾਰਟੀ ਜਿਹੜੀ ਉਹ ਦਲਤ ਵਿਰੋਧੀ ਆ ਦਲਤਾਂ ਦੇ ਖਿਲਾਫ ਆ ਉਹਦੀ ਮਾਨਸਿਕਤਾ ਦਲਤ ਵਿਰੋਧੀ ਆ ਉਹ ਪੰਜਾਬ ਦੇ ਕਿਸੇ ਵੀ ਦਲਤ ਲੀਡਰ ਨੂੰ ਰਿਸਪੈਕਟ ਦੇ ਦੇਣਾ ਚਾਹੀਦੀ ਔਰ ਤਰਨਤਾਰ ਦੇ ਲੋਕ ਜਿਹੜੇ ਨੇਗੇ ਉਹਨਾਂ ਦੀ ਡਿਸਰੈਸਪੈਕਟ ਉਹਨਾਂ ਦੇ ਵਿੱਚ ਆ ਕੇ ਉਹਨਾਂ ਦੇ ਸਾਹਮਣੇ ਖੜੇ ਹੋ ਕੇ ਉਸ ਪਾਈਚਾਰੇ ਦੀ ਜਿਹੜੀ ਆ ਡਿਸਰੈਸਪੈਕਟ ਕਰਕੇ ਗਿਆਗਾ ਯਾਨੀ ਉਹਨਾਂ ਦੀ ਬੇਇੱਜ਼ਤੀ ਕਰਕੇ ਗਿਆਗਾ ਰਾਜਾ ਵਿੜਿੰਗ ਔਰ ਤਰਨਤਾਰ ਦੇ ਲੋਕ ਜਿਹੜਾ ਉਹ ਜਵਾਬ ਦੇਣਗੇ ਜਿਹੜੇ ਰਾਜਾ ਵਿੜਿੰਗ ਨੇ ਇੱਕ ਟਿੱਪਣੀ ਕੀਤੀ ਸੀ ਸਾਡੇ ਮਾਨ ਜੋ ਜਿਹੜੇ ਗ੍ਰਹਿ ਮੰਤਰੀ ਕਾਂਸ ਪਾਰਟੀ ਦੇ ਵਿੱਚ ਰਹੇ ਸੀ ਸਰਦਾਰ ਗੁੱਟਾ ਸਿੰਘ ਜੀ ਉਹਨਾਂ ਦੇ ਜੋ ਟਿੱਪਣੀ ਕੀਤੀ ਸੀ ਉਹਦੇ ਵਿਰੋਧ ਵਿੱਚ ਸਾਡੇ ਜਿਹੜੇ ਆਮ ਪਾਰਟੀ ਦੇ ਮਾਨ ਜੋ ਚੀਮਾ ਜਲੀ ਅੱਜ ਜ ਰੋਸ ਪ੍ਰਦਰਸ਼ਨ ਕੀਤਾ ਸੀ ਉਹਨਾਂ ਦੇ ਮੁਖ ਦਸਤਰ ਅੱਗੇ ਉਹ ਇਹਨਾਂ ਨੂੰ ਕਹੇ ਕਿ ਜੋ ਕਾਂਸ ਪਾਰਟੀ ਦੇ ਅੰਦਰੂਨੀ ਜਾਤੀਵਾਦ ਅਜ ਨਹੀਂ ਜਾ ਰਿਹਾ ਜਿਸ ਕਰਕੇ ਇਹਨਾਂ ਨੇ ਕੋਈ ਵੀ ਸਮਾਜ ਦੀ ਵੰਡਿਆ 파ਕੇ ਰੱਖਦੇ ਨੇ ਮੈਨੂੰ ਸੋਤ ਤੋਂ ਪਹਿਲਾਂ ਕਿ ਜਾਤੀਵਾਦ ਨੂੰ ਕਾਂਗਰਸ ਪਾਰਟੀ ਨੂੰ ਆਪਣਾ ਅੰਦਰ ਦਾ ਜਿਹੜਾ ਅੰਦਰ ਅੰਦਰੂਨੀਆ ਉਹ ਅਜੇ ਇਹਨਾਂ ਦਾ ਖੋਖਲਾਪਣ ਆ ਰਿਹਾ ਸਭ ਤੋਂ ਵੱਡੀ ਇਹ ਗੱਲ ਕਿ ਜਿਹੜੀ ਜਾਤੀਵਾਦ ਅਜਿਓ ਉਹਨੇ ਪੜ੍ਹ ਲਿਖਿਆ ਉਹਨੇ ਡਿਗਰੀ ਕੀਤੀ ਸੀ ਪਰ ਰਾਜੇ ਵਿਢਿੰਗਲੇ ਇੱਕ ਉਹ ਟਿਪਲੀ ਕੀਤੀ ਆ ਜੋ ਨਿੰਦਰ ਜੋਗ ਜਿਸ ਵਿਸ਼ੇ ਉੱਪਰ ਦਰਬੀਸ਼ੀ ਦਾ ਪਰਮ ਦੇਸ਼ੀ